ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ। ਆਪਾਂ ਟਰੈਕਟਰ ਮੰਡੀ ਮੋਗਾ ਪਹੁੰਚੇ ਸੀ। ਇੱਥੇ ਆਪਾਂ ਨੂੰ ਬਾਈ ਮਿਲਿਆ ਬੱਬੀ, ਬੱਬੀ ਗਿੱਲ। ਬਾਈ ਦਾ ਪਿੰਡ ਹੈਗਾ ਦੇਵੀ ਵਾਲਾ, ਕੋਟਕਪੂਰੇ ਦੇ ਕੋਲੇ। ਬਾਈ ਨੇ ਟਰੈਕਟਰ ਲਿਆਂਦਾ ਜੀ ਮਹਿੰਦਰਾ 20275 DI। ਇਹਦੀ ਸਾਰੀ ਜਾਣਕਾਰੀ ਦਿੰਨੇ ਆ, ਬਾਈ ਤੋਂ ਪੁੱਛਦੇ ਆ ਕੀ ਕੰਡੀਸ਼ਨ ਆ, ਕੀ ਰੇਟ ਆ ਤੇ ਕੀ ਕੀ ਇਹਦਾ ਮਾਡਲ ਆ ਤੇ ਕੀ ਡਿਮਾਂਡ ਆ। ਕੀ ਹਾਲ ਆ ਬਾਈ ਜੀ?
ਵਧੀਆ ਜੀ ਵਧੀਆ, ਹੋਰ ਸੁਣਾਓ, ਠੀਕ ਠਾਕ?
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ। ਬਾਈ ਦਿਓ ਜਾਣਕਾਰੀ ਇਹਦੇ ਬਾਰੇ ਜੀ।
ਹਾਂਜੀ ਹਾਂਜੀ, ਪੁੱਛੋ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ ਸਭ ਤੋਂ ਪਹਿਲਾਂ?
ਟਾਇਰ ਜੇ ਕਿਤੇ ਬਾਈ ਜਮਾਂ ਹੀ ਨਵੇਂ ਆਪਾਂ ਪਾਏ ਆ।
ਠੀਕ ਹੈ ਜੀ। ਲਓ ਜੀ, ਟਾਇਰ ਮੂਹਰਲੇ ਤੇ ਮਗਰਲੇ?
ਹਾਂਜੀ। ਮਗਰਲੇ ਹੈਗੇ ਆ 65 ਤੋਂ 70 ਪੈਸੇ ਜੇ ਕੇ ਦੇ ਇਹ ਵੀ।
ਲਓ ਜੀ, ਲਓ ਜੀ, ਦੋਨੇ ਚੌਕੜਾ ਜਾਣੀ ਕਿ ਜੇਕੇ ਦੇ ਟਾਇਰਾਂ ਦਾ, ਮੂਹਰਲੇ ਨਵੇਂ ਨੇ ਤੇ ਮਗਰਲੇ 65 ਤੋਂ 70 ਪੈਸੇ ਪਏ ਨੇ।
70 ਪੈਸੇ।
ਤੇ ਬਾਡੀ ਲਾਈਨ ਦਾ ਟਰੈਕਟਰ ਚੰਗਾ ਪਿਆ ਜੀ। ਰੰਗ ਪੇਂਟ ਦਾ ਕਿਵੇਂ ਆ ਬਾਈ?
ਬੋਡੀ ਲੈਣ ਰੰਗ ਪੇਂਟ ਦਾ ਬਾਈ ਜੀ 95% ਟਰੈਕਟਰ ਦਾ ਰੰਗ ਆ ਜੀ, ਸਾਰਾ ਰੀਜਨਲ ਆ ਜੀ।
ਠੀਕ ਆ ਜੀ। ਲਓ ਜੀ, 95% ਰੰਗ ਪਿਆ, ਸਾਰਾ ਓਰੀਜਨਲ ਟਰੈਕਟਰ। ਪੈਰ ਪੂਰਦਾਨ ਪੂਰੇ ਸਾਫ ਪਏ ਨੇ, ਕਰ ਲਓ ਚੈੱਕ। ਤੇ ਆ ਮਗਰਾੜ ਮਾਰ ਲਓ ਨਿਗਾ, ਬਹੁਤ ਸਾਫ ਪਏ ਨੇ, ਰਮ ਰੁਮ ਮਗਰਾੜ ਮਗਰੂੜ। ਤੇ ਬਾਈ ਜੀ ਮਗਰੋਂ ਆ ਚੈੱਕ ਕਰਵਾਇਓ ਆਇਓ।
ਹਾਂਜੀ ਹਾਂਜੀ, ਕਰੋ।
ਤੇ ਹੁੱਕ ਕਿਵੇਂ ਆ ਬਾਈ ਇਹਦੀ?
ਹੁੱਕ ਨਾਲ ਦੀ ਬਾਈ ਜੀ, ਕਿੱਲੀਆਂ ਵਾਲੀ।
ਕਿੱਲੀਆਂ ਵਾਲੀ ਹੁੱਕ ਆ।
ਹਾਂਜੀ ਹਾਂਜੀ।
ਛੇ ਝਰੀ ਆ ਬਾਈ ਇਹ?
6 ਝਰੀ ਹੁੰਦਾ ਜੀ ਇਹ।
ਛੇ ਝਰੀ ਆ ਜੀ, ਹੁੱਕ ਐਡਜਸਟੇਬਲ ਆ।
ਤੇ ਮਰਗਾੜ ਵੇਖੋ ਬਾਈ ਜੀ ਨਾਲ ਦੇ।
ਲਓ ਜੀ, ਮਗਰਾੜ ਮਗਰੂੜ ਬਿਲਕੁਲ ਸਾਫ ਪਏ ਨੇ, ਬਿਲਕੁਲ ਨਾਲ ਦੇ ਨੇ, ਟੂਬਾਂ ਟਾਬਾਂ ਪੂਰਾ ਜਾਣੀ ਕਿ ਹਾਂ ਨਟ ਵੀ ਨਹੀਂ ਖੁੱਲੇ।
ਹਾਂਜੀ ਹਾਂਜੀ। ਨਟ ਵੀ ਨਹੀਂ ਖੁੱਲੇ ਬਾਈ ਟੂਬਾਂ ਦੇ।
ਠੀਕ ਆ, ਠੀਕ ਆ, ਠੀਕ ਆ। ਤੇ ਇਹਦੇ ਨਾਲ ਕੀ ਕੀ ਆ ਬਾਈ ਬੱਬੀ?
ਨਾਲ ਇਹਦੇ ਬਾਈ ਜੀ ਫੱਟੀ, ਡੰਡਾ, ਛਤਰੀ ਵੀ ਹੈਗੀ, ਉਹ ਵੀ ਦੇਵਾਂਗੇ।
ਠੀਕ ਆ, ਡੰਡਾ, ਫੱਟੀ, ਛਤਰੀ ਉਹ ਨਾਲ ਆ, ਸਾਰਾ ਕੁਝ ਨਾਲ ਮਿਲ ਜੂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਆਹ ਡੰਡਾ।
ਫੇਰ ਬਾਈ ਇਹ ਟਰੈਕਟਰ ਆਪਾਂ ਜਿਹੜੇ ਬੰਦੇ ਨੇ ਨਵਾਂ ਕਢਾਇਆ ਸੀ ਉਹਨਾਂ ਤੋਂ ਖੁਦ ਮਾਲਕਾਂ ਤੋਂ ਲਿਆ।
ਹਾਂਜੀ। ਅੱਛਾ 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 ਅੱਛਾ।
ਚੌਂ ਪੰਜਾਂ ਕਿੱਲਿਆਂ ਤੇ ਚੱਲਿਆ ਜੀ, ਚੱਲ 4-5 ਕਿੱਲੇ ਦੀ ਵਾਹੀ ਤੇ ਚੱਲਿਆ।
4-5 ਕਿੱਲਿਆਂ ਤੇ ਹੀ ਚੱਲਿਆ ਵਾ ਹਨਾ। ਠੀਕ ਆ, ਠੀਕ ਆ, ਠੀਕ ਆ।
ਪਹਿਲੀ ਪਾਰਟੀ ਤੋਂ ਬਾਅਦ ਟਰੈਕਟਰ ਲਿਆ।
ਪਹਿਲੀ ਪਾਰਟੀ ਤੋਂ ਲਿਆ ਹਨਾ। ਤੇ ਕਾਪੀ ਕਿਹੜੀ ਆ ਬੱਬੀ ਬਾਈ ਇਹਦੀ?
ਹਾਂਜੀ ਹਾਂਜੀ ਹਾਂਜੀ। ਕਾਪੀ ਇਹਦੀ ਬਾਈ ਉਹ ਪੇਜਾਂ ਵਾਲੀ ਆ।
ਠੀਕ ਆ,
ਹਾਂਜੀ ਹਾਂਜੀ। ਪੀਬੀ ਖੰਨੇ 26 ਖੰਨੇ ਦਾ ਨੰਬਰ ਹੈ।
PB 26 ਖੰਨੇ ਦਾ ਨੰਬਰ ਆ, ਪੰਜਾਬ ਨੰਬਰ ਆ ਹਨਾ।
ਹਾਂ, ਪੰਜਾਬ ਨੰਬਰ ਜੀ।
ਇੰਜਨ ਗੇਅਰ ਦਾ ਯਾਨੀ ਕਿ ਓਕੇ ਆ ਟਰੈਕਟਰ।
ਇੰਜਣ ਗੇਅਰ ਬਾਈ ਆਪਾਂ ਵੀ ਇੱਥੇ ਕਹਿਣ ਦੀਆਂ ਗੱਲਾਂ, ਭਲਾ ਹਾਲ 11 ਪਾ ਲੈਣ ਬਾਈ।
ਉਹ ਠੀਕ ਆ, ਠੀਕ ਆ, ਠੀਕ ਆ। ਲਓ ਜੀ, ਇਦੋਂ ਬਾਅਦ ਤਸੱਲੀ ਤਾਂ ਆਪਾਂ ਨੂੰ ਮਿਲ ਨਹੀਂ ਸਕਦੀ।
ਹਾਂਜੀ
ਪੰਜਾਬ ਨੰਬਰ ਆ, ਵੱਡੀ ਗੱਲ ਆ, ਇਹਨਾਂ ਟਰੈਕਟਰਾਂ ਦੀ ਡਿਮਾਂਡ ਬਹੁਤ ਆ ਜੀ, ਹੈ ਕਿ ਨਹੀਂ ਬਾਈ?
ਹਾਂਜੀ ਹਾਂਜੀ ਹਾਂਜੀ।
ਪੰਜਾਬ ਨੰਬਰ ਆ।
ਟੀਯੂ ਆ ਜੀ, ਟੀਯੂ ਇਹ।
ਠੀਕ ਆ, ਠੀਕ ਆ, TU ਆ ਹਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ।
275 TU high speed ਵੱਜਦਾ ਜੀ ਇਹ।
ਲਓ ਜੀ, 275 TU high speed tractor ਵੱਜਦਾ ਇਹ।
ਬਾਈ ਜੀ ਨਾਲ ਦੇ ਸਟਿੱਕਰ ਵੇਖੋ ਉਹਦੇ।
ਆ ਲਓ ਜੀ, ਕਰ ਲਓ ਚੈੱਕ, ਸਟਿੱਕਰ ਸਟੁੱਕਰ ਨਾਲ ਦੇ ਨੇ। ਆ ਚੈੱਕ ਕਰੋ, ਹਾਈ ਟਾਰਕ ਹਾਈ ਟੈਕ ਆ ਜੀ।
ਹਾਂਜੀ ਬਾਈ ਨਾ ਟਰੈਕਟਰ ਇੱਥੋਂ ਖਾਸ ਕਰਕੇ ਬੀਮਾ ਤੋਂ ਗਲ ਜਾਂਦੇ ਆ।
ਹਾਂਜੀ, ਠੀਕ ਆ ਬਾਈ।
ਟਰੈਕਟਰ ਦਾ ਵੇਖੋ ਕੰਡੀਸ਼ਨ ਵੇਖੋ ਬਾਈ ਜੀ।
ਨਹੀਂ, ਟਰੈਕਟਰਾਂ ਦੀ ਕੰਡੀਸ਼ਨ ਬਹੁਤ ਚੰਗੀ ਪਈ, ਕੋਈ ਲੀਕੇਜ ਲੂਕੇਜ ਤਾਂ ਨਹੀਂ ਬਾਈ ਕਿਤੇ ਟਰੈਕਟਰ?
ਹਾਂਜੀ ਬਾਈ ਜੀ ਲੀਕਿੰਗ ਇੱਧਰ ਵੇਖੋ, ਕਲੱਚ ਅਗਲਾ ਕਹਿੰਦਾ ਇੱਥੋਂ ਹੀ ਪਤਾ ਲੱਗਦਾ ਵੀ ਟਰੈਕਟਰ ਕਿੰਨਾ ਕੁ ਚੱਲਿਆ।
ਹਾਂ, ਸਹੀ ਆ, ਸਹੀ ਆ, ਸਹੀ ਆ।
ਦੂਜੇ ਪਾਸੇ ਵੇਖੋ ਬੈਟਰੀ ਵਾਲੇ ਬਕਸੇ ਤੇ
ਆ ਜਾਓ, ਕਰਵਾ ਦਿੰਨੇ ਆ ਚੈੱਕ ਇਹ ਵੀ। ਤੇ ਬੰਪਰ ਬੰਪਰ ਨਾਲ ਦਾ ਹੀ ਬਾਈ ਸਾਰਾ?
ਬੰਪਰ ਨਾਲ ਦਾ ਜੀ, ਇਹੀ ਆਉਂਦੇ ਹੁੰਦੇ ਸੀ ਹੈਵੀ ਜੀ ਪਹਿਲਾਂ।
ਠੀਕ ਹੈ ਜੀ, ਠੀਕ ਹੈ,
ਹਾਂ, ਪੂਰੇ ਹੈਵੀ ਬੰਪਰ ਹੈ ਪਹਿਲਾਂ, ਹੁਣ ਨਹੀਂ ਆਉਂਦਾ ਜੀ।
ਓਕੇ ਓਕੇ। ਤੇ ਮਾੜਾ ਵਿੱਚੋਂ ਕਰਾ ਦੋਗੇ ਚੈੱਕ ਇੱਕ ਵਾਰ?
ਹਾਂਜੀ ਹਾਂਜੀ ਹਾਂਜੀ, ਕਰਾ ਦਾਂਗੇ। ਇੱਧਰ ਵੇਖੋ ਜੀ, ਬੈਟਰੀ ਬਕਸੇ ਦੀ ਕਾਲਾ ਰੰਗ ਉਵੇਂ ਹੀ ਪਿਆ।
ਲਓ ਜੀ, ਕਰ ਲਓ ਚੈੱਕ, ਬਿਲਕੁਲ ਬਿਲਕੁਲ ਓਰੀਜਨੈਲਿਟੀ ਝਾਕਦੀ ਹੈ, ਯਾਨੀ ਕਿ ਆਹ ਦੇਖ ਲਓ, ਮਾਰ ਕੇ ਮੂਰ ਕੇ ਉਵੇਂ ਹੀ ਪਏ ਨੇ ਢਿੱਡ ਢੁੱਡ ਤੇ ਪੂਰੇ, ਹਨਾ।
ਲਓ ਬਾਈ ਜੀ, ਆਪਾਂ ਖੋਲ ਕੇ ਚੈੱਕ
ਲਓ, ਵਿੱਚੋਂ ਇੱਕ ਵਾਰ ਚੈੱਕ ਕਰਵਾ ਦਿੰਦੇ ਆ ਤੁਹਾਨੂੰ ਖੋਲ ਕੇ, ਤੇ ਬਾਕੀ ਇਸ ਤੋਂ ਵੱਧ ਕੋਈ ਗਾਰੰਟੀ ਆਪਾਂ ਨੂੰ ਮਿਲ ਨਹੀਂ ਸਕਦੀ। ਕਰ ਲਓ ਚੈੱਕ। ਕੁੱਲ ਮਿਲਾ ਕੇ ਟਰੈਕਟਰ ਦੀ ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਪਈ ਹੈ ਜੀ। ਆ ਮਾਰੋ ਨਿਗਾਹ ਵਿੱਚ। ਲਓ ਜੀ, ਹੈੱਡ ਹੁੱਡ ਉਵੇਂ ਸਾਫ਼ ਪਏ ਨੇ ਪੂਰੇ, ਨਿਊਜ਼ਲਾ ਨਿਊਜ਼ਲਾ। ਰੈਡੀਏਟਰ ਕਿਵੇਂ ਆ ਬਾਈ?
ਰੇਡੀਏਟਰ ਬਾਈ ਇਹਦੇ ਦੁਬਾਰਾ ਲੱਗਾ।
ਅੱਛਾ, ਰੈਡੀਏਟਰ ਦੁਬਾਰਾ ਲੱਗਿਆ ਹੈ।
ਦੁਬਾਰਾ ਲੱਗਾ।
ਹੂੰ ਹੂੰ ਠੀਕ ਆ।
ਕੋਈ ਪ੍ਰੈਸ਼ਰ ਨਹੀਂ ਘਟਾਉਂਦਾ ਬਾਈ, ਗਾਰੰਟੀ ਆਪਣੇ ਤੋਂ ਲਿਖਾ ਕੇ ਲੈ ਜਾਣ।
ਬਲੋ ਬਲਾ ਕੋਈ?
ਬਲੋ ਮਾਰੇ, ਪ੍ਰੈਸ਼ਰ ਘਟਾਵੇ, ਗੇਅਰ ਦੀ ਆਵਾਜ਼ ਆਵੇ।
ਠੀਕ ਆ।
ਟਾਪ ਲੋਜ ਵਧੀਆ, 11 ਹਲ ਖਿੱਚਦਾ ਵਧੀਆ।
ਲਓ ਜੀ, ਟਾਪ ਲੋ ਦੋਨਾਂ ਗੇਅਰਾਂ 'ਚ ਹੈ।
ਹਾਂਜੀ, ਪਹਿਲਾ ਹਾਈ ਚੱਲ ਆਪਾਂ ਵਰਤਦੇ ਆ, ਟਾਪ ਲੋਜ ਵੀ ਆਪਾਂ ਵਾਹਿਆ ਬਾਈ, ਖੇਤੀਬਾੜੀ ਕੀਤੀ ਇਹਦੇ ਨਾਲ।
ਠੀਕ ਆ ਜੀ। ਠੀਕ ਆ, ਠੀਕ ਆ, ਲਓ।
ਉਹ ਤਾਂ ਆਪਣਾ ਵਪਾਰ ਲੈਣ ਦਾ ਹੈ।
ਠੀਕ ਆ, ਠੀਕ ਆ।
ਹਾਂਜੀ।
ਤੇ ਹੋਰ ਵੀ ਟਰੈਕਟਰ ਹੁੰਦੇ ਬੱਬੀ ਬਾਈ ਆਪਣੇ?
ਹਾਂਜੀ, ਬਾਈ, ਆਪਣੇ ਕੋਲ ਤਿੰਨ ਟਰੈਕਟਰ ਸੀ।
ਠੀਕ ਆ ਜੀ।
ਇੱਕ ਪਹਿਲਾਂ 265 ਸੀ, ਉਹ ਵਿਕ ਗਿਆ, 475 ਸੀ।
ਠੀਕ ਆ।
ਇਸ ਟਾਈਮ ਇੱਕ ਹੀ ਹੈ ਜੀ।
ਠੀਕ ਆ।
ਕਿਉਂਕਿ ਆ ਮੰਦਾ ਠੰਡਾ ਚੱਲੀ ਜਾਂਦਾ, ਹੁਣ ਗਾਂਹ ਕੰਮ ਜਿਹਾ ਵੱਧ ਗਿਆ ਤਾਂ ਫਿਰ।
ਨਹੀਂ, ਟਰੈਕਟਰ ਦੀ ਕੰਡੀਸ਼ਨ ਬਹੁਤ ਚੰਗੀ ਪਈ ਹੈ ਬਾਈ, ਕਰ ਦੋ ਬੰਦ ਇਹਨੂੰ।
ਹਾਂਜੀ।
ਤੇ ਕੀ ਡਿਮਾਂਡ ਕਰਦੇ ਹੋ ਬਾਈ ਜੀ ਇਹਦੀ?
ਡਿਮਾਂਡ ਬਾਈ ਆਪਣੀ ਹੈਗੀ ਇਹਦੀ 2,30,000 ਰੁਪਈਆ।
2,30,000 ਰੁਪਈਆ। ਤੇ ਕਿੰਨੇ ਦਾ ਛੱਡੋਗੇ ਜੀ?
ਆਪਾਂ ਬਸ ਨਾਲੇ ਤੁਹਾਡਾ ਮਾਣ ਤਾਨ ਕਰਾਂ, 2,15,000 ਦਾ ਨੈਟ ਦੇ ਦਾਂਗੇ।
15,000 ਰੁਪਏ ਡਿਸਕਾਊਂਟ ਹੋ ਜੂ।
ਡਿਸਕਾਊਂਟ ਕਰ ਦਾਂਗੇ, ਹਾਂਜੀ।
ਲਓ ਜੀ, ਜਿਹੜਾ ਵੀ ਬੰਦਾ ਵੀਡੀਓ ਦੇਖ ਕੇ ਜਾਂਦਾ ਤੇ ਬਾਈ ਜੀ 15,000 ਰੁਪਏ ਸਿੱਧਾ ਸਿੱਧਾ ਡਿਸਕਾਊਂਟ ਕਰ ਦੇਣਗੇ ਇਹਦੇ ਚੋਂ। ਕੰਟੈਕਟ ਕਰ ਲਿਓ ਬਾਈ ਦੇ ਨਾਲ। ਬਾਈ ਦਾ ਨਾਮ ਹੈਗਾ ਬੱਬੀ ਗਿੱਲ, ਦੇਵੀ ਵਾਲਾ ਪਿੰਡ ਆ, ਕੋਟਕਪੂਰੇ ਦੇ ਕੋਲ, ਹਨਾ?
ਹਾਂਜੀ।
ਤੇ ਮੋਬਾਈਲ ਨੰਬਰ ਬੋਲਿਓ ਬਾਈ ਜੀ।
83608 23083।
83608 23083 ਹੈ।
23083।
ਇਹ ਆਪਾਂ ਥੰਬਨੇਲ ਦੇ ਵਿੱਚ ਵੀ ਲਾ ਦਾਂਗੇ ਨੰਬਰ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸ਼ੁਕਰੀਆ ਜੀ।